ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਗੁਰੂ ਘਰ ਦੇ ਵਜ਼ੀਰਾਂ ਦਾ ਦੇਖੋ ਕਿੰਨਾ ਜਿਹੜਾ ਉਹ ਸਤਿਕਾਰ ਕਰਦੇ ਸੀ। ਆਜੋ ਆਪਾਂ ਭਾਈ ਸਾਹਿਬ ਤੋਂ ਵੀਡੀਓ ਦੇ ਵਿੱਚ ਸਾਰੀ ਗੱਲਬਾਤ ਸੁਣਦੇ ਹਾਂ।
ਦੇਖੋ ਵੱਡੇ ਵੱਡੇ ਰਾਗੀ ਆ ਜਿਹੜੇ, ਤੁਸੀਂ ਦੇਖੋ ਕਿੱਡੀ ਤਕੜੀ ਸਾਖੀ ਆਉਂਦੀ ਆ। ਉਹ ਜਿਹੜਾ ਕੀਰਤਨੀਆ ਸਿੰਘ ਹੈ, ਮੈਨੂੰ ਨਾਂ ਵਿਸਰ ਗਿਆ, ਸ਼ੇਰੇ ਪੰਜਾਬ ਵੇਲੇ ਕਿਸੇ ਨੇ ਦੱਸਿਆ ਜਾ ਕੇ ਵੀ ਉਹ ਜਿਹੜਾ ਕੀਰਤਨੀਆ ਸਿੰਘ ਹੈ ਜੀ ਦਰਬਾਰ ਸਾਹਿਬ 'ਚ ਬਹੁਤ ਮਸ਼ਹੂਰ ਸਿੰਘ ਸੀ, ਮਤਲਬ ਮੇਰੇ ਹੁਣ ਨਾਂ ਨਹੀਂ ਚੇਤੇ ਆ ਰਿਹਾ। ਉਹ ਵੀ ਉਹਦੇ ਘਰੇ ਜੀ ਤਵਾ ਪੱਥਰ ਦਾ ਵੀ, ਉਹ ਇੰਨੀ ਗਰੀਬੀ 'ਚ ਹੈ ਵੀ ਤਵਾ ਲੋਹੇ ਦਾ ਵੀ ਹੈ ਨਹੀਂ ਉਹਦੇ ਘਰੇ, ਪੱਥਰ ਦਾ ਤਵਾ। ਤੇ ਕਹਿੰਦੇ ਵੀ ਪਹੁੰਚ ਗਏ ਸ਼ੇਰੇ ਪੰਜਾਬ, ਪਰਕਰਮਾ 'ਚ ਰਹਿ ਰਹੇ ਸੀਗੇ ਉਹ, ਪਰਕਰਮਾ 'ਚ ਬੁੰਗਾ ਸੀ ਉਹ ਰਾਗੀ ਸਿੰਘ ਦਾ। ਤੇ ਸ਼ੇਰੇ ਪੰਜਾਬ ਸੋਨੇ ਦਾ ਤਵਾ ਲੈ ਕੇ ਪਹੁੰਚ ਗਏ, ਸੋਨੇ ਦਾ ਤਵਾ ਲੈ ਕੇ ਪਹੁੰਚ ਗਏ। ਜਦੋਂ ਪਹੁੰਚੇ ਤੇ ਉਹ ਜਿਹੜਾ ਰਾਗੀ ਸਿੰਘ ਸੀ ਉਹਨੇ ਦਰ ਬੰਦ ਕਰ ਲਿਆ ਆਪਦਾ, ਅੰਦਰੋਂ ਬੂਹਾ ਭੇੜ ਲਿਆ। ਤੇ ਜਦੋਂ ਨਾਲ ਦਿਆਂ ਨੇ ਸ਼ੇਰੇ ਪੰਜਾਬ ਦੇ ਨਾਲ ਗਏ ਜਿਹੜੇ ਕੋਈ ਅਹਿਲਕਾਰ ਜਾਂ ਕੋਈ ਸਿਪਾਹੀ ਜਾਂ ਕੋਈ ਹੋਰ, ਉਹਨਾਂ ਨੇ ਦਰਵਾਜ਼ਾ ਖੜਕਾਇਆ ਤੇ ਉਹਨੇ ਗਾਉਂ ਪਹਿਲਾਂ ਤਾਂ ਆਵਾਜ਼ ਇਹ ਦਿੱਤੀ ਵੀ ਸ਼ੇਰੇ ਪੰਜਾਬ ਦੇ ਬਹਿਣ ਯੋਗ ਥਾਂ ਮੇਰੇ ਘਰੇ ਹੈ ਨਹੀਂ। ਪਹਿਲਾਂ ਤਾਂ ਉਹਨੇ ਇਹ ਕਿਹਾ ਵੀ ਮੈਂ ਗਰੀਬੜਾ ਜਿਹਾ ਬੰਦਾ, ਸ਼ੇਰੇ ਪੰਜਾਬ ਦੇ ਬਹਿਣ ਨੂੰ ਥਾਂ ਹੈ ਨਹੀਂ। ਫਿਰ ਆਵਾਜ਼ ਬਾਹਰੋਂ ਆਉਂਦੀ ਹੈ, ਸ਼ੇਰੇ ਪੰਜਾਬ ਦੇ ਜਿਹੜੇ ਸਿਪਾਹੀ ਸੀ ਹਨਾ ਜਾਂ ਨਾਲ ਗਏ ਸੀ ਅਹਿਲਕਾਰ, ਉਹਨਾਂ ਦੀ ਆਵਾਜ਼ ਆਉਂਦੀ ਹੈ ਜੀ ਸ਼ੇਰੇ ਪੰਜਾਬ ਨੇ ਅੰਦਰ ਭਾਵੇਂ ਨਹੀਂ ਆਉਣਾ ਪਰ ਨਾ ਆਉਣ, ਅੰਦਰ ਨਾ ਆਉਣ, ਤੁਸੀਂ ਦਰਵਾਜ਼ਾ ਖੋਲੋ ਤੇ ਸ਼ੇਰੇ ਪੰਜਾਬ ਤੁਹਾਨੂੰ ਕੁਝ ਦੇਣ ਆਏ ਆ। ਕੀ ਦੇਣ ਆਏ ਆ? ਸ਼ੇਰੇ ਪੰਜਾਬ ਤੁਹਾਨੂੰ ਸੋਨੇ ਦਾ ਤਵਾ ਦੇਣ ਆਏ ਆ। ਉਹ ਰਾਗੀ ਸਿੰਘ ਅੰਦਰੋਂ ਕਹਿੰਦਾ ਮੇਰੀ ਮਾਫੀ ਹੈ ਜੀ, ਸ਼ੇਰੇ ਪੰਜਾਬ ਮਹਾਨ ਰਾਜੇ ਨੇ, ਪਰ ਮੇਰੀ ਮਾਫੀ ਹੈ, ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਦਾ ਕੀਰਤਨੀਆ, ਮੈਂ ਗਰੀਬੀ ਗਦਾ ਹਮਾਰੀ, ਮੈਂ ਇਸੇ ਗਰੀਬੀ 'ਚ ਰਹਿ ਕੇ ਹੀ ਕੀਰਤਨ ਕਰਨਾ। ਇਹ ਗਰੀਬੀ ਹੀ ਮੈਨੂੰ ਆਨੰਦ ਦੇ ਰਹੀ ਹੈ, ਇਹ ਗਰੀਬੀ ਹੀ ਮੈਨੂੰ ਕਿਸੇ ਅਨੰਤ ਖੇੜੇ ਦੇ ਵਿੱਚ ਲਿਜਾ ਰਹੀ ਹੈ, ਹਨਾ ਵੀ ਹੋ ਸਕਦਾ ਅਨਹਦ ਨਾਦ ਵੱਜਦੇ ਹੁਣ ਉਹਦੇ ਕੰਨਾਂ ਦੇ ਵਿੱਚ। ਕਹਿੰਦਾ ਜਦੋਂ ਅਮੀਰੀ ਹੋ ਜੂਗੀ, ਜਦੋਂ ਸੋਨਾ ਆਉਣ ਲੱਗ ਜੂਗਾ ਮੇਰੇ ਘਰੇ, ਇਹ ਨਾ ਹੋਵੇ ਮੇਰੀ ਇਹ ਗਰੀਬੀ ਜਾਂਦੀ ਰਹੇ ਤੇ ਮੇਰਾ ਰਾਗ, ਮੇਰਾ ਕੀਰਤਨ, ਮੇਰਾ ਸਾਰਾ ਕੁਝ ਗਵਾਚ ਜੇ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਬੈਠਾ। ਤੇ ਉਹ ਹੁਣ ਗੱਲ ਉਹਦੇ ਕਹਿਣ ਦੀ ਸੀ, ਪਰ ਅਸਲ ਦੇ ਵਿੱਚ ਤਾਂ ਅਮੀਰ ਉਹੀ ਸੀ ਨਾ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਬੈਠਾ ਜਿਹੜਾ ਕੀਰਤਨੀਆਂ ਇਹੋ ਜਿਹੀਆਂ ਗੱਲਾਂ ਕਰਦਾ ਸੀ, ਉਦੋਂ ਉਦੋਂ ਜ਼ਿਆਦਾ ਅਮੀਰ ਕੌਣ ਹੋ ਸਕਦਾ? ਹੋ ਸਕਦਾ ਦੁਨਿਆਵੀ ਤੌਰ ਤੇ ਚਾਰ ਪੈਸੇ ਆ ਜਿਹੜੇ ਉਹਦੇ ਨਾਲ ਗਰੀਬੀ ਅਮੀਰੀ ਵੇਖੀ ਜਾਂਦੀ ਹੋਵੇ, ਪਰ ਅਸਲ ਦੇ ਵਿੱਚ ਤਾਂ ਜਿਹੜੀ ਅਮੀਰੀ ਆ ਉਹ ਤਾਂ ਉਹੀ ਸਪਿਰਚੁਅਲ ਅਮੀਰੀ ਦੀ ਗੱਲ ਹੈ ਨਾ। ਤੇ ਉਹਨੇ ਸ਼ੇਰੇ ਪੰਜਾਬ ਨੂੰ ਇਹ ਜਵਾਬ ਦਿੱਤਾ, ਹਾਲਾਂਕਿ ਸ਼ੇਰੇ ਪੰਜਾਬ ਨੂੰ ਰੋਸ ਵੀ ਹੋਇਆ, ਕਹਿੰਦਾ ਵੀ ਜਿਨ੍ਹਾਂ ਨੂੰ ਮੈਂ ਦੇਣਾ ਚਾਹੁੰਦਾ ਉਹ ਲੈਂਦੇ ਨਹੀਂ, ਜਿਨ੍ਹਾਂ ਨੂੰ ਮੈਂ ਨਹੀਂ ਦੇਣਾ ਚਾਹੁੰਦਾ ਉਹ ਧੱਕੇ ਨਾਲ ਖੋਈ ਜਾਂਦੇ ਆ ਨਾ। ਹੋਰਾਂ ਨੂੰ ਡੋਗਰਿਆਂ ਵਾਲੇ ਜਾਂ ਹੋਰਾਂ ਨੂੰ ਇਸ਼ਾਰਾ ਕਰਕੇ ਕਹਿੰਦਾ ਸੀ।
ਜਿਹੜੇ ਜਿਹੜੇ ਸਾਡੇ ਭੈਣ ਭਰਾ ਵੀਰ ਬਜ਼ੁਰਗ ਇਸ ਵੀਡੀਓ ਨੂੰ ਸੁਣ ਕੇ ਗਏ ਐ, ਵਾਹਿਗੁਰੂ ਜੀ ਉਹਨਾਂ ਦੀਆਂ ਸਭ ਦੀਆਂ ਆਸਾਂ ਮੁਰਾਦਾਂ ਜਿਹੜੀਆਂ ਪੂਰੀਆਂ ਕਰਨ। ਜਾਂਦੇ ਜਾਂਦੇ ਤੁਸੀਂ ਵੀਡੀਓ ਨੂੰ ਪਲੀਜ਼ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਆਪਣੇ ਪੇਜ ਦੇ ਉੱਪਰ ਚੰਗੀਆਂ ਵੀਡੀਓ ਜਿਹੜੀਆਂ ਤੁਹਾਨੂੰ ਉਹ ਸੁਣਨ ਨੂੰ ਮਿਲਣਗੀਆਂ। ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਤੱਕ ਇੱਕ ਚੰਗਾ ਮੈਸੇਜ ਵਾਲੀ ਵੀਡੀਓ, ਚੰਗੀ ਵੀਡੀਓ ਜਿਹੜੀ ਉਹ ਲੈ ਕੇ ਆਈਏ, ਤੇ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਓ।